ਕੀ ਹੋਣਾ ਚਾਹੀਦਾ?
ਸੜਕ ਬਣਨੀ ਚਾਹੀਦੀ ਹੈ ਜੀ, ਬਹੁਤ ਮਾੜਾ ਹਾਲ ਹੈ ਜੀ।
ਬਣਨੀ ਚਾਹੀਦੀ
ਜਦੋਂ ਸਕੂਲ ਤੋਂ ਤੁਸੀਂ ਆਨੇ ਹਰ ਰੋਜ਼, ਕਿੱਦਾਂ ਬੱਚਿਆਂ ਲਈ?
ਬਹੁਤ ਹੀ ਖੱਜਲ ਖੁਆਰੀ ਹੈ ਜੀ ਸਰ, ਬਹੁਤ ਹੀ ਜਿਹਨੂੰ ਕਹਿ
ਦੇਖਦੇ ਆ ਜੀ ਲੋਕੀ, ਬਹੁਤ ਜ਼ਿਆਦਾ ਮਾੜਾ ਹਾਲ।
ਆਇਓ, ਜੇ ਸੜਕ ਤੋਂ ਲੰਘ ਕੇ ਆਏ, ਕਿੱਦਾਂ ਦੀ ਆ?
ਬਹੁਤ ਜ਼ਿਆਦਾ ਮਾੜਾ ਹਾਲਤ ਹੈ ਜੀ।
ਬਣਨੀ ਚਾਹੀਦੀ ਕਿ ਨਹੀਂ ਬਣਨੀ?
ਬਣਨੀ ਚਾਹੀਦੀ ਹੈ ਜੀ।
ਅੱਜ ਦਾ ਜਿਹੜਾ ਧਰਨਾ, ਤੁਹਾਨੂੰ ਤਕਲੀਫ ਵੀ ਹੋਈ, ਇਹ ਸਾਥ ਦੇਣਾ ਚਾਹੀਦਾ ਤਾਂ?
ਸਾਥ ਦੇਣਾ ਚਾਹੀਦਾ ਜੀ।
ਬਾਪੂ, ਕਿਹੜਾ ਪਿੰਡ ਹੈ?
ਆਪਣਾ ਤਾਂ ਅਨੰਦਪੁਰ ਸਾਹਿਬ ਹੈ ਜੀ।
ਜਿਹੜੇ ਰੋਡ ਤੋਂ ਲੰਘ ਕੇ ਕਿੱਦਾਂ ਦਾ ਲੱਗਿਆ ਆਹ ਜਿਹੜਾ?
ਇਹ ਤਾਂ ਟੁੱਟਿਆ ਭਾਈ ਰੋਡ ਯਾਰ।
ਇਹ ਬਣਨਾ ਚਾਹੀਦਾ ਕਿ ਨਹੀਂ?
ਬਣਨਾ ਚਾਹੀਦਾ ਮਹਾਰਾਜ, ਬਣਨਾ ਚਾਹੀਦਾ।
ਦੇਖੀ, ਕੁਛ ਅਲੱਗ ਹੋ ਜੂਗਾ। ਨਹੀਂ ਨਹੀਂ। ਇਹ ਸੀਗੇ ਪਬਲਿਕ ਜਿਹੜੀ ਬਹੁਤ ਸਮੇਂ ਤੋਂ ਟ੍ਰੈਫਿਕ ਜਾਮ ਵਿੱਚ ਖੜੀ ਸੀ, ਪਰ ਇੱਕ ਗੱਲ ਕਲੀਅਰ ਹੈ, ਉਹ ਚਾਹੁੰਦੇ ਆ ਕਿ ਇਹ ਰੋਡ ਬਣਨਾ ਚਾਹੀਦਾ। ਕੋਈ ਰੋਡ ਦੇ ਹਾਲਾਤ ਬਹੁਤ ਹੀ ਖਰਾਬ ਹੈ, ਜਿੱਥੇ ਇੱਕ ਪਾਸੇ ਸੜਕ, ਸਰਕਾਰ ਕਹਿ ਰਹੀ ਹੈ ਕਿ ਸੜਕਾਂ ਅਸੀਂ ਬਣਾ ਰਹੇ ਹਾਂ, ਐਦਾਂ ਦੀਆਂ ਸੜਕਾਂ ਬਣਾ ਰਹੇ, ਉਹਦੀ ਚੈਕਿੰਗ ਵੀ ਕਰ ਰਹੀ ਹੈ। ਪਰ ਜੇ ਮੈਂ Balachaur ਹਲਕੇ ਦੀ ਗੱਲ ਕਰਾਂ, ਵਿਧਾਨ ਸਭਾ Balachaur ਦੀ ਗੱਲ ਕਰਾਂ, ਵਿਧਾਨ ਸਭਾ ਦੇ ਵਿੱਚ ਇੱਕੇ ਇੱਕ ਵੱਡਾ ਸ਼ਹਿਰ ਹੈ Balachaur। ਇਹ ਭੱਦੀ ਰੋਡ ਹੈ, ਇੱਕ ਰੋਡ ਬਣ ਰਿਹਾ, ਉਹ ਹੁਣੇ ਬਣ ਰਿਹਾ, ਕੋਈ ਸਰਕਾਰ ਦੇ 3.75 ਸਾਲ, 4 ਸਾਲ ਦੇ ਕਰੀਬ ਹੋ ਚੁੱਕੇ ਆ। ਇਹ ਰੋਡ ਦੀ ਹਾਲਤ ਹਲੇ ਐਦਾਂ ਦੀ ਹੈ। ਹੋਰ ਸਾਰੇ ਰੋਡ ਤੁਸੀਂ ਚੈੱਕ ਕਰੋਗੇ Balachaur ਦੀਆਂ, ਆਹ ਰਤਿਆਲ ਰੋਡ ਜਾਂਦਾ ਨਾਲ, ਇਹ ਵੀ ਟੁੱਟਿਆ ਹੋਇਆ, ਭੱਦੀ ਰੋਡ ਵਾਲਾ ਟੁੱਟਿਆ ਹੋਇਆ, ਗੜ੍ਹਸ਼ੰਕਰ ਵਾਲਾ ਰੋਡ ਆ ਰਿਹਾ, ਸੁੱਜੋਵਾਲਾ ਵਾਲਾ ਰੋਡ ਟੁੱਟਿਆ ਹੈ। ਇਸ ਕਰਕੇ ਹਲਕਾ Balachaur ਦੀਆਂ ਸੜਕਾਂ ਦਾ ਸੁਧਾਰ ਕਰਨ ਲਈ ਅੱਜ ਮਜਬੂਰਨ ਨੌਜਵਾਨਾਂ ਨੂੰ ਧਰਨਾ ਲਾਇਆ ਪਿਆ ਹੈ। ਜਿੰਨੇ ਦੇਖਦੇ ਪੰਜਾਬੀ 365, ਸਾਰਿਆਂ ਦਾ ਧੰਨਵਾਦ।